ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪੁਰਾਣੇ ਸਮੇਂ ਦੀ ਗੱਲ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਸੱਜਣ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਖੇਤੀ ਕਰਦਾ, ਮੱਝਾਂ ਚਾਰਦਾ ਅਤੇ ਸਾਦੀ ਜਿਹੀ ਜ਼ਿੰਦਗੀ ਜਿਉਂਦਾ ਸੀ। ਉਹ ਦਿਲੋਂ ਬਹੁਤ ਨੇਕ ਸੀ, ਪਰ ਇੱਕ ਵੱਡੀ ਕਮਜ਼ੋਰੀ ਸੀ ਉਸਦੇ ਵਿੱਚ, ਉਹ ਲੋਕਾਂ ਅੱਗੇ ਗੱਲ ਨਹੀਂ ਕਰ ਸਕਦਾ ਸੀ। ਜਦ ਵੀ ਪਿੰਡ ਦੀ ਪੰਚਾਇਤ ਬੈਠਦੀ ਜਾਂ ਕੋਈ ਮੇਲਾ ਹੁੰਦਾ, ਸੱਜਣ ਸਿੰਘ ਚੁੱਪਚਾਪ ਇੱਕ ਕੋਨੇ ਵਿੱਚ ਖੜ੍ਹਾ ਰਹਿੰਦਾ ਸੀ, ਜੋ ਕਿ ਉਸਨੂੰ ਆਪਣੇ ਆਪ ਵੀ ਔਖਾ ਲੱਗਦਾ ਸੀ। ਅਤੇ ਪਿੰਡ ਦੇ ਲੋਕਾਂ ਦੀ ਸੋਚ ਅਤੇ ਪਿੰਡ ਦੇ ਬਜ਼ੁਰਗ ਆਖਦੇ, ਇਹ ਮੁੰਡਾ ਕੰਮ ਦਾ ਤਾਂ ਹੈ, ਪਰ ਬੋਲਣਾ ਨਹੀਂ ਆਉਂਦਾ। ਅਤੇ ਕਈ ਉਸਦਾ ਮਜ਼ਾਕ ਵੀ ਉਡਾਉਂਦੇ। ਜੋ ਬੋਲ ਨਹੀਂ ਸਕਦਾ, ਉਹ ਆਪਣੀ ਗੱਲ ਕਿਵੇਂ ਮਨਵਾਏਗਾ? ਸੱਜਣ ਸਿੰਘ ਨੂੰ ਇਹ ਗੱਲਾਂ ਚੁੱਭਦੀਆਂ, ਪਰ ਉਹ ਚੁੱਪਚਾਪ ਰਹਿੰਦਾ। ਫਿਰ ਇੱਕ ਦਿਨ ਕੀ ਹੋਇਆ? ਇੱਕ ਦਿਨ ਪਿੰਡ ਵਿੱਚ ਇੱਕ ਵੱਡੇ ਸੰਤ ਮਹਾਤਮਾ ਆਏ। ਉਹ ਗੁਰਬਾਣੀ ਦੇ ਅਖੰਡ ਪਾਠ ਵਿੱਚ ਸੰਗਤ ਦੇ ਉਪਦੇਸ਼ ਦੇ ਰਹੇ ਸਨ। ਸੱਜਣ ਸਿੰਘ ਵੀ ਹੌਲੀ-ਹੌਲੀ ਜਾ ਕੇ ਸੰਗਤ ਵਿੱਚ ਜਾ ਬੈਠਿਆ। ਸੰਤ ਜੀ ਨੇ ਕਿਹਾ, ਬਚਨ ਮਿੱਠੇ ਹੋਣ ਤਾਂ ਪੱਥਰ ਵੀ ਪਿਘਲ ਜਾਂਦੇ ਨੇ ਅਤੇ ਬਚਨ ਕਰਕਸ਼ ਹੋਣ ਤਾਂ ਆਪਣੇ ਵੀ ਪਰਾਏ ਬਣ ਜਾਂਦੇ ਨੇ। ਇਹ ਗੱਲ ਸੁਣ ਕੇ ਸੱਜਣ ਸਿੰਘ ਦੇ ਦਿਲ ਨੂੰ ਇੱਕ ਝਟਕਾ ਜਿਹਾ ਲੱਗਿਆ। ਉਸਨੇ ਸੋਚਿਆ, ਜੇ ਬੋਲਣ ਦੀ ਕਲਾ ਮੇਰੇ ਵਿੱਚ ਆ ਜਾਵੇ ਤਾਂ ਮੈਂ ਲੋਕਾਂ ਦੀਆਂ ਅੱਖਾਂ ਵਿੱਚ ਇੱਜ਼ਤ ਬਣਾ ਸਕਾਂਗਾ। ਉਸਨੇ ਸੰਤ ਜੀ ਨੂੰ ਪੁੱਛਿਆ, ਬਾਬਾ ਜੀ, ਮੈਂ ਲੋਕਾਂ ਅੱਗੇ ਬੋਲ ਨਹੀਂ ਸਕਦਾ ਤਾਂ ਕੀ ਕਰਾਂ? ਸੰਤ ਜੀ ਹੱਸ ਕੇ ਬੋਲਣ ਲੱਗੇ, ਪੁੱਤਰ, ਬੋਲਣ ਦੀ ਕਲਾ ਕੋਈ ਜਨਮ ਤੋਂ ਨਾਲ ਨਹੀਂ ਲਿਆਉਂਦਾ। ਇਹ ਸਬਰ, ਮਿਹਨਤ ਅਤੇ ਸੱਚੇ ਦਿਲ ਨਾਲ ਸਿੱਖੀ ਜਾਂਦੀ ਹੈ। ਤੂੰ ਹਰ ਰੋਜ਼ ਸ਼ੁਰੂਆਤ ਕਰ, ਛੋਟੀ ਕਰ ਅਤੇ ਵੇਖ ਕਿਵੇਂ ਰਾਹ ਖੁੱਲ੍ਹਦੇ ਜਾਣਗੇ। ਸੱਜਣ ਸਿੰਘ ਨੇ ਸੰਤ ਜੀ ਦੀ ਗੱਲ ਸੁਣ ਕੇ ਅਭਿਆਸ ਸ਼ੁਰੂ ਕਰ ਦਿੱਤਾ। ਉਹ ਰੋਜ਼ ਸ਼ਾਮ ਨੂੰ ਆਪਣੇ ਖੇਤ ਵਿੱਚ ਮੱਝਾਂ ਨੂੰ ਬੋਲ ਕੇ ਸੁਣਾਉਂਦਾ। ਉਹ ਰੋਜ਼ ਗੁਰਬਾਣੀ ਦੀਆਂ ਲਾਈਨਾਂ ਉੱਚੀ ਆਵਾਜ਼ ਵਿੱਚ ਦੁਹਰਾਉਂਦਾ। ਕਈ ਵਾਰ ਰਾਤ ਨੂੰ ਚੰਦਨੀ ਹੇਠ ਖੜ੍ਹਾ ਹੋ ਕੇ ਆਪ ਨਾਲ ਗੱਲਾਂ ਕਰਦਾ। ਹੌਲੀ-ਹੌਲੀ ਉਸਦਾ ਡਰ ਟੁੱਟਣ ਲੱਗਾ। ਫਿਰ ਕੀ ਹੋਇਆ? ਇੱਕ ਦਿਨ ਫਿਰ ਪੰਚਾਇਤ ਦਾ ਦਿਨ। ਕੁਝ ਮਹੀਨਿਆਂ ਬਾਅਦ ਪਿੰਡ ਵਿੱਚ ਇੱਕ ਝਗੜਾ ਹੋ ਗਿਆ। ਦੋ ਕਿਸਾਨਾਂ ਦਾ ਆਪਸ ਵਿੱਚ ਝਗੜਾ ਸੀ, ਜੋ ਕਿ ਪਾਣੀ ਦੇ ਵੰਡ ਲਈ ਸੀ। ਦੋ ਕਿਸਾਨਾਂ ਵਿੱਚ ਪਾਣੀ ਦੇ ਵੰਡ ਲੈ ਕੇ ਤਣਾਅ ਸੀ।
ਪਿੰਡ ਦੀ ਪੰਚਾਇਤ ਬੈਠੀ, ਪਰ ਕਿਸੇ ਨੂੰ ਸਹੀ ਗੱਲ ਸਮਝ ਨਹੀਂ ਸੀ ਆ ਰਹੀ। ਉੱਥੇ ਸੱਜਣ ਸਿੰਘ ਵੀ ਬੈਠਾ ਸੀ। ਉਸ ਦਾ ਦਿਲ ਧੱਕ ਧੱਕ ਕਰ ਰਿਹਾ ਸੀ, ਪਰ ਉਸਨੇ ਸੰਤ ਜੀ ਦੀ ਗੱਲ ਯਾਦ ਕੀਤੀ, "ਸੱਚ ਬੋਲਣ ਤੋਂ ਨਾ ਡਰ, ਤੇਰੇ ਬਚਨ ਹੀ ਤੇਰੀ ਤਾਕਤ ਹਨ।" ਸੱਜਣ ਸਿੰਘ ਹੌਲੀ-ਹੌਲੀ ਉੱਠਿਆ, ਨਿਡਰ ਹੋ ਕੇ ਬੋਲਿਆ, "ਪਾਣੀ ਤਾਂ ਵਾਹਿਗੁਰੂ ਦੀ ਦੇਣ ਹੈ, ਇਹ ਕਿਸੇ ਇੱਕ ਦਾ ਨਹੀਂ। ਇਸ ਨੂੰ ਇਨਸਾਫ਼ ਨਾਲ ਵੰਡ ਹੀ ਸਾਂਝੀ ਖੁਸ਼ਹਾਲੀ ਹੈ।" ਉਸ ਦੀ ਗੱਲ ਸਧਾਰਨ ਸੀ, ਪਰ ਬਹੁਤ ਸੱਚੀ ਤੇ ਨਿਡਰ ਸੀ। ਸਭ ਨੇ ਉਸ ਦੀ ਵਾਹ-ਵਾਹ ਕੀਤੀ ਤੇ ਉਸ ਦਿਨ ਸੱਜਣ ਸਿੰਘ ਪਿੰਡ ਵਿੱਚ ਬਹੁਤ ਇੱਜ਼ਤ ਵਾਲਾ ਬੰਦਾ ਬਣ ਗਿਆ। ਜਿੱਥੇ ਵੀ ਪਿੰਡ ਵਿੱਚ ਗੱਲ ਹੁੰਦੀ ਤਾਂ ਲੋਕ ਕਹਿੰਦੇ, "ਜਿਹੜਾ ਕੱਲ੍ਹ ਤੱਕ ਚੁੱਪ ਰਹਿੰਦਾ ਸੀ, ਅੱਜ ਉਸ ਦੇ ਬਚਨ ਪਿੰਡ ਵਿੱਚ ਇਕਜੁੱਟ ਕਰ ਰਹੇ ਹਨ।" ਬਜ਼ੁਰਗਾਂ ਨੇ ਉਸ ਨੂੰ ਸ਼ਾਬਾਸ਼ੀ ਦਿੱਤੀ ਤੇ ਲੋਕ ਉਸ ਦੀ ਇੱਜ਼ਤ ਬਣਾਉਣ ਲੱਗੇ ਤੇ ਚਾਰੇ ਤਰਫ ਸੱਜਣ ਸਿੰਘ ਦੀਆਂ ਹੀ ਗੱਲਾਂ ਹੁੰਦੀਆਂ। ਬਚਨ ਦੀ ਮਿਠਾਸ ਸਭ ਤੋਂ ਵੱਡਾ ਹਥਿਆਰ ਹੈ। ਜੋ ਬੋਲਣ ਦੀ ਕਲਾ ਸਿੱਖ ਲੈਂਦਾ ਹੈ, ਉਹ ਲੋਕਾਂ ਦਾ ਦਿਲ ਜਿੱਤ ਲੈਂਦਾ ਹੈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਬੋਲਣ ਦੀ ਕਲਾ ਜਾਦੂ ਨਹੀਂ, ਇਹ ਰੋਜ਼ ਦੀ ਪ੍ਰੈਕਟਿਸ ਨਾਲ ਆਉਂਦੀ ਹੈ। ਮਿੱਠੇ ਤੇ ਸੱਚੇ ਬਚਨ ਪੱਥਰਾਂ ਨੂੰ ਵੀ ਪਿਘਲਾ ਦਿੰਦੇ ਨੇ। ਜੋ ਆਪਣੇ ਡਰ ਨੂੰ ਜਿੱਤ ਲੈਂਦਾ ਹੈ, ਉਹੀ ਲੋਕਾਂ ਦੀਆਂ ਅੱਖਾਂ ਵਿੱਚ ਇੱਜ਼ਤ ਕਮਾ ਲੈਂਦਾ ਹੈ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।